ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ, ਇਸ ਵਕਤ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੀ ਆ ਦਾਣਾ ਮੰਡੀ, ਉਹਦੇ ਵਿੱਚ ਵਿਜ਼ਿਟ ਕੀਤਾ ਸੀ। ਪਹਿਲਾਂ ਐਸਡੀਐਮ ਸਾਹਿਬ ਕੋਲ ਵੀ ਮੰਗ ਪੱਤਰ ਦੇ ਕੇ ਆਏ ਆ ਤੇ ਇੱਥੇ ਮੰਡੀ ਦਾ ਹਾਲ ਵੇਖਿਆ, ਬਹੁਤ ਬੁਰਾ ਹਾਲ ਆ। ਤੇ ਲੋਕਾਂ ਦਾ ਝੋਨਾ ਜਿਹੜਾ ਵਾ, ਉਹ ਬੋਰੀਆਂ, ਸਰਕਾਰੀ ਬੋਰੀਆਂ ਦੇ ਵਿੱਚ ਭਰਿਆ ਜਾ ਰਿਹਾ, ਪਰ ਕਿਸੇ ਨੂੰ ਰੇਟ ਨਹੀਂ ਦੱਸਿਆ ਜਾ ਰਿਹਾ ਵੀ ਤੇਰਾ ਕੀ ਰੇਟ ਆ, ਕੀ ਮੋਇਸਚਰ ਆ, ਕੁਛ ਨਹੀਂ ਦੱਸ ਰਹੇ। ਤੇ ਉੱਤੋਂ ਗੱਲ ਨਿਕਲ ਕੇ ਆਈ ਆ, ਸੈਕਟਰੀ ਮਾਰਕੀਟ ਕਮੇਟੀ ਨੂੰ ਮਿਲ ਕੇ ਆਏ ਆ, ਉੱਤੋਂ ਗੱਲ ਨਿਕਲ ਕੇ ਆਈ ਆ ਵੀ ਰੰਧਾਵਾ ਸਾਹਿਬ ਨੇ ਖਰੀਦ ਚਾਲੂ ਕਰਾਉਣੀ ਆ ਤੇ ਫੇਰ ਇਹ ਚਾਲੂ ਹੋਣੀ ਆ। ਦੱਸੋ ਜੀ, 16 ਤਰੀਕ ਦੀ, ਰੰਧਾਵਾ ਸਾਹਿਬ, 16 ਤਰੀਕ ਦੀ ਖਰੀਦ ਆਈ ਆ ਤੇ ਇੱਕ ਮਹੀਨਾ ਹੋ ਗਿਆ ਖਰੀਦ ਆਈ ਨੂੰ, ਤੇ ਤੂੰ ਅੱਜ ਵੀ ਆਣ ਕੇ ਇਹਨਾਂ ਦੀ ਖਰੀਦ ਨਹੀਂ ਅਜੇ ਚਾਲੂ ਕਰਾਈ। ਕੀ ਗੱਲ, ਤੇਰੀ ਖਰੀਦ ਤੋਂ ਬਗੈਰ ਇਹ ਦਾਣੇ ਤੁਲਦੇ ਨਹੀਂ? ਇਹ ਲੋਕ ਮਿੱਟੀ ਦੇ ਮਾਧੋ ਬਣੇ ਆ ਡੇਰੇ ਦੇ ਲੋਕ। ਚੇਤਾਵਨੀ ਆ ਤੇ ਤੈਨੂੰ ਮੈਂ ਨਾ ਰੰਧਾਵੇ ਨੂੰ ਵੀ ਆਪਣਾ ਜਿਹੜਾ ਇਹ ਕੰਮ ਸੁਧਾਰ ਲਾ ਏਰੀਆ। ਇੱਥੇ ਹੁਣ ਜਥੇਬੰਦੀ ਆ ਗਈ ਓ, ਇਹ ਪਹਿਲਾਂ ਤੈਨੂੰ ਕੋਈ ਨੇ ਪੁੱਛਿਆ ਗਿੱਛਿਆ ਨਹੀਂ ਗਾ। ਹੁਣ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਗਈ ਆ ਤੇ ਚੰਗਾ ਕੰਮ ਕਰ ਲਾ, ਨਹੀਂ ਤੇ ਪਿੰਡਾਂ 'ਚ ਨਹੀਂ ਤੈਨੂੰ ਵੜਨ ਦੇਣਾ, ਤੈਨੂੰ ਦੱਸ ਦਈਏ ਗੱਲ। ਫੇਰ ਭੁੱਲ ਜੀਂ ਪਿੰਡਾਂ 'ਚ ਆਉਣਾ। ਆਹ ਜਿਹੜੀ ਤੂੰ ਖਰੀਦ ਆਣ ਕੇ ਫੋਟੋ ਲਾਉਣੀ, ਤੇਰੀ ਫੋਟੋ ਬਿਨਾਂ ਇੱਥੇ ਖਰੀਦ ਨਹੀਂ ਹੁੰਦੀ। ਫੋਟੋ ਲਾ ਕੇ ਅਖਬਾਰ ਦੇ ਵਿੱਚ, ਐਮਐਲਏ ਸਾਹਿਬ ਨੇ ਖਰੀਦ ਚਾਲੂ ਕਰਾਈ ਆ ਜੀ। ਕੀ ਗੱਲ ਆ, ਬੋਰੀਆਂ 'ਚ ਭਰਿਆ, ਕਿਸੇ ਨੂੰ ਦੱਸਿਆ ਵੀ ਕੀ ਰੇਟ ਆ, ਕੀ ਨਹੀਂ? ਮੁੜ ਕੇ ਵੇਖੀਂ ਕਿੱਦਾਂ ਲੁੱਟ ਹੁੰਦੀ ਆ। ਜਿਨ੍ਹਾਂ ਲੋਕਾਂ ਦਾ ਬੋਰੀਆਂ 'ਚ ਮਾਲ ਭਰਿਆ ਵਾ, ਮੈਂ ਉਹਨਾਂ ਲੋਕਾਂ ਨੂੰ ਕਹਿਣਾ ਵੀ ਤੁਹਾਨੂੰ ਇੱਕ ਵੀ ਰੁਪਈਆ ਕੱਟ ਲੱਗੂਗੀ ਨਾ ਤੇ ਸਾਡੇ ਕੋਲ ਆ ਜਿਓ। ਅਸੀਂ ਇਹਨਾਂ ਦਾ ਗਲ ਘੁੱਟ ਕੇ ਤੁਹਾਨੂੰ ਫੇਰ ਦੱਸਾਂਗੇ ਵੀ ਕਿੱਦਾਂ ਇਹਨਾਂ ਨੇ ਕਿਉਂ ਭਰਿਆ ਪਹਿਲਾਂ, ਜੇ ਇਹਨਾਂ ਰੇਟ ਘੱਟ ਲਾਉਣਾ ਤੇ। ਅਸੀਂ ਉਹ ਆੜ੍ਹਤੀਆ, ਕੋਈ ਸੈਲਰ ਵਾਲਾ ਬਿਲਕੁਲ ਨਹੀਂ ਬਖਸ਼ਾਂਗੇ ਜਿਹੜਾ ਕਿਸੇ ਨਾਲ ਲੁੱਟ ਕਰੂਗਾ। ਇਹ ਮੈਂ ਅੱਜ ਡੇਰੇ ਦੇ ਸਾਰੇ ਲੋਕਾਂ ਨੂੰ ਚੇਤਾਵਨੀ ਦੇ ਚੱਲਿਆ, ਆਪਣੀ ਵੇਖ ਲਿਓ, ਤੁਹਾਨੂੰ ਨਹੀਂ ਜੇ ਅਸੀਂ ਫਿਰ ਛੱਡਣਾ। ਜਿੰਨੇ ਕਿਸੇ ਕਿਸਾਨ ਦੀ ਲੁੱਟ ਕੀਤੀ, ਗੁੰਮਰਾਹ ਕਰਕੇ ਲੁੱਟ ਕੀਤੀ, ਆ ਬੋਰੀਆਂ 'ਚ ਵੱਡਾ ਘਪਲਾ ਕਰਨਾ ਇਹਨਾਂ, ਵੇਖੀਂ ਮੁੜ ਕੇ ਆਖਣਾ ਸੈਲਰ ਵਾਲਾ ਦਾਣੇ ਨਹੀਂ ਚੁੱਕਦਾ। ਇੱਥੇ ਇੱਕ ਵੀਰ ਰੱਤੇ ਦਾ, ਉਹਦਾ 5 ਦਿਨ ਹੋ ਗਏ ਆ ਝੋਨਾ ਬੋਰੀਆਂ 'ਚ ਪਾਇਆ ਤੇ ਕੋਈ ਉਹਨੂੰ ਰੇਟ ਨਹੀਂ ਦੱਸ ਰਹੇ ਤੇ ਹੁਣ ਆਂਹਦੇ ਵੀ ਚੁੱਕ ਕੇ ਲੈ ਜਾਓ, ਵਿਕਦਾ ਨਹੀਂ ਇਹ। ਦੱਸੋ, ਆਹ ਗੱਲਾਂ, ਆਹ ਮੰਡੀ ਦੇ ਹਾਲ ਵਾ ਇੱਥੇ ਡੇਰੇ ਬਾਬੇ ਨਾਨਕ ਦੇ। ਤੇ ਝੋਨਾ ਜਿਹੜਾ ਵਾ ਉਹ ਬਾਹਰ ਭਿੱਜ ਰਿਹਾ ਤੇ ਜੇ ਕਿਸਾਨ ਦਾ ਮੋਇਸਚਰ ਕਿਤੇ 18 ਤੋਂ 19 ਆ ਜੇ ਤੇ ਇਹ ਪਿੱਟਣ ਲੱਗ ਪੈਂਦੇ ਵੀ ਇਹ ਵਿਕਣਾ ਹੀ ਨਹੀਂ। ਪਹਿਲਾਂ ਸਰਕਾਰ ਨੂੰ ਚੇਤਾਵਨੀ ਵੀ ਇਹ ਝੋਨੇ ਦੀ ਵੀ ਜਿਹੜੀ ਮੋਇਸਚਰ ਦੀ ਨਮੀ ਦਾ ਉਹ ਵਧਾਇਆ ਜਾਵੇ, 22 ਮੋਇਸਚਰ ਤੱਕ ਜਿਹੜਾ ਵਾ ਝੋਨਾ ਖਰੀਦਿਆ ਜਾਵੇ। ਤੇ ਜਿਹੜਾ ਝੋਨਾ ਬੋਰੀਆਂ 'ਚ ਪਾਇਆ ਵਾ, ਰੰਧਾਵਾ ਸਾਹਿਬ, ਖਰੀਦ ਤੁਸੀਂ ਚਾਲੂ ਕਰਾਉਣੀ, ਪਤਾ ਨਹੀਂ ਮੈਨੂੰ ਲੱਗਦਾ ਅਗਲੇ ਮਹੀਨੇ ਜਾ ਕੇ। ਇੱਕ ਵੀ ਰੁਪਈਏ ਦੀ ਕੱਟ ਨਹੀਂ ਜੇ ਉਹਨਾਂ ਲੋਕਾਂ ਨੂੰ ਅਸੀਂ ਲੱਗਣ ਦੇਣੀ। ਇਹ ਤੁਹਾਨੂੰ ਦੱਸ ਦਈਏ ਅੱਜ ਗੱਲ, ਚੇਤਾਵਨੀ ਆ, ਨਹੀਂ ਤੇ ਸਾਰੇ ਪਿੰਡਾਂ 'ਚ ਪੁਤਲੇ ਫੂਕਾਂਗੇ ਤੇਰੇ, ਵੇਖ ਲਾ, ਇਹ ਗੱਲ ਦੱਸ ਦਿੰਦੇ ਤੈਨੂੰ। ਪਿੰਡ ਪਿੰਡ, ਚੌਂਕ ਚੌਂਕ 'ਚ ਪੁਤਲੇ ਫੂਕਾਂਗੇ ਤੇਰੇ। ਅੱਜ ਹੀ ਹੋ ਜਾ ਮੰਡੀਆਂ ਵੱਲ ਨੂੰ, ਜੇ ਤੇਰੀ ਨਹੀਂ ਇਹਦੇ ਤੋਂ ਬਗੈਰ ਤੇਰਾ ਰਹਿ ਹੁੰਦਾ। ਸਾਰੇ ਤੂੰ ਬੰਨ੍ਹੇ ਆ, ਮਾਰਕੀਟ ਕਮੇਟੀ ਦੇ ਵੀ ਤੇ ਮੰਡੀਆਂ ਵਾਲੇ ਵੀ, ਬੋਲੀ ਤੂੰ ਕਰਾਉਣੀ ਆਣ ਕੇ। ਕਿਉਂ ਕਰਾਉਣੀ ਤੂੰ ਬੋਲੀ?
ਜੱਜ ਲੱਗਾ ਤੂੰ ਇੱਥੇ ਲੋਕਾਂ ਦੇ ਉੱਤੇ? ਬਿਲਕੁਲ ਨਹੀਂ ਉਹ ਬਰਦਾਸ਼ਤ ਕਰਨਾ ਅਸੀਂ। ਜੇ ਖਰੀਦ ਅੱਜ ਤੇ ਹੈ ਹੀ ਮੀਂਹ ਆ, ਕੱਲ੍ਹ ਫੇਰ ਆਵਾਂਗੇ। ਜੇ ਖਰੀਦ ਮੰਡੀ ਦੇ ਵਿੱਚ ਕੱਲ੍ਹ ਨਾ ਹੋਈ ਤੇ ਵੱਡਾ ਧਰਨਾ ਲਾ ਕੇ ਤੁਹਾਨੂੰ ਦੱਸਾਂਗੇ ਫਿਰ ਕਿੱਦਾਂ ਖਰੀਦ। ਜਾਂ ਤੂੰ ਨਾ ਆਈਂ ਕੱਲ੍ਹ। ਐਮਐਲਏ ਨੂੰ ਕਹਿਣਾ ਮੈਂ, ਨਾ ਆਈਂ ਤੂੰ ਕੱਲ੍ਹ। ਖਰੀਦ ਫੇਰ ਵੀ ਚਾਲੂ ਕਰਾਉਣੀ ਓ ਇੱਥੇ। ਅੱਜ ਬਾਰਿਸ਼ ਵਾ, ਚਲੋ ਲੋਕ ਨਹੀਂ ਆਏ, ਕੱਲ੍ਹ ਖਰੀਦ ਚਾਲੂ ਕਰਾਉਣੀ ਓ। ਜੇ ਨਾ ਹੋਈ ਖਰੀਦ ਚਾਲੂ ਤਾਂ ਤੈਨੂੰ ਫੇਰ ਦੱਸਾਂਗੇ ਕਿੱਦਾਂ ਤੇ ਤੂੰ ਰੋਕਦਾ ਮੈਂ ਭਲਾ ਖਰੀਦ ਕਰਨ, ਦੇਖਦੇ ਆ। ਹੱਦ ਹੋ ਗਈ ਯਾਰ, ਇੰਨਾ ਲੋਕਾਂ ਨੂੰ ਗੁੰਮਰਾਹ, ਇੰਨਾ ਲੋਕਾਂ ਨੂੰ ਗੁੰਮਰਾਹ। ਬੇੜਾ ਗਰਕ ਅੱਗੇ ਵਿਚਾਰਿਆਂ ਲੋਕਾਂ ਦਾ ਹੋ ਗਿਆ, ਝੋਨਾ ਮਰ ਗਿਆ, ਫਸਲਾਂ ਸਾਰਾ ਤਬਾਹ ਹੋ ਗਈਆਂ। ਉਤੋਂ ਤੂੰ ਮਹੀਨਾ ਹੋ ਗਿਆ ਤੇ ਖਰੀਦ ਨਹੀਂ ਚਾਲੂ ਕਰਾਉਣ ਡਿਆ, ਡੱਕਿਆ ਘਰ ਬੈਠਾ ਤੂੰ। ਤੈਨੂੰ ਇਹ ਨਹੀਂ ਚੇਤਾ ਆਇਆ ਵੀ ਮੈਂ ਜਾ ਕੇ ਪਹਿਲਾਂ ਖਰੀਦ ਚਾਲੂ ਕਰਾ ਲਾਂ? ਸੋ ਬਿਲਕੁਲ ਅੱਜ ਅਸੀਂ ਇੱਥੇ ਚੇਤਾਵਨੀ ਦੇ ਸਕਦੇ ਹਾਂ, ਧੁੱਪ ਲੱਗਦੀ ਕੱਲ੍ਹ ਨੂੰ ਤੇ ਆਣ ਕੇ ਅਸੀਂ ਇੱਥੇ ਮੰਡੀ ਦੇ ਵਿੱਚ ਧਰਨਾ ਵੀ ਲਾਵਾਂਗੇ ਜੇ ਲੋੜ ਪਈ ਤੇ, ਪਰ ਖਰੀਦ ਚਾਲੂ ਕੱਲ੍ਹ ਜ਼ਰੂਰ ਹਰ ਹਾਲਤ 'ਚ ਕਰਾਵਾਂਗੇ। ਇਹ ਸਾਡੀ ਚੇਤਾਵਨੀ ਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਐਮਐਲਏ ਰੰਧਾਵਾ ਮੁਰਦਾਬਾਦ।
ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੀ ਖਰੀਦ ਨਾ ਚਾਲੂ ਕਰਾਉਣ ਵਾਲਾ ਐਮਐਲਏ ਰੰਧਾਵਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਲੋਟੂ ਟੋਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹਨਾਂ ਦਾ ਬੇੜਾ ਹੀ ਗਰਕ।
ਗਰਕ, ਗਰਕ, ਗਰਕ।
ਇਹਨਾਂ ਦਾ ਰਵੇ ਕੱਖ ਨਾ।
ਕੱਖ ਨਾ ਰਵੇ ਇਹਨਾਂ ਦਾ।